ਅੱਜ ਮੈਂ ਬਣਾ ਰਹੀ ਸੀ ਸਿਮਲਾ ਮਿਰਚ ਤੇ ਪਿਆਜ਼। ਮੈਂ ਕਿਹਾ ਤੁਹਾਡੇ ਨਾਲ ਰੈਸਪੀ ਸਾਂਝੀ ਕਰਾਂ। ਇਸ ਤਰ੍ਹਾਂ ਮੈਂ ਸਿਮਲਾ ਮਿਰਚ ਕੱਟ ਲਿੱਤੀ ਹੈ ਔਰ ਜਿਹੜੇ ਬੀਜ ਸੀ ਅਸੀਂ ਬਿਲਕੁਲ ਸਾਫ਼ ਕਰ ਦਿੱਤੇ ਨੇ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਗੋਲ ਗੋਲ ਸਿਮਲਾ ਮਿਰਚ ਕੱਟਣੀ ਹੈ ਔਰ ਕਾਂਟੇ ਵਾਲੀ ਅਸੀਂ ਪਿਆਜ਼ ਕੱਟਣੇ ਨੇ, ਠੀਕ ਹੈ ਜੀ। ਹੁਣ ਮੈਂ ਸਭ ਤੋਂ ਪਹਿਲੇ ਕਰਾਂਗੀ ਕਿ ਮੂੰਗਫਲੀ ਦੀਆਂ ਭੁੱਜੀਆਂ ਹੋਈਆਂ ਗਿਰੀਆਂ, ਦੋ ਕੁ ਬਦਾਮ ਤੇ ਦੋ ਕੁ ਕਾਜੂ ਲਏ ਨੇ, ਉਹਨਾਂ ਨੂੰ ਮੈਂ ਥੋੜਾ ਗ੍ਰਾਈਂਡ ਕਰਨ ਲੱਗੀ ਹਾਂ ਤੇ ਮੈਂ ਨਾਲ ਨਾਲ ਰੈਸਪੀ ਦੱਸੀ ਜਾ ਰਹੀ ਹਾਂ। ਇਹ ਇੰਨੀ ਵਧੀਆ ਹੈਲਦੀ ਸਬਜ਼ੀ ਬਣਦੀ ਹੈ ਨਾ ਕਿ ਕਮਾਲ ਦੀ ਸਬਜ਼ੀ ਬਣ ਜਾਂਦੀ ਹੈ ਕਿ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਔਰ ਮੈਂ ਜਿਹੜਾ ਲਸਣ ਤੇ ਅਦਰਕ ਸੀ ਅੱਛੀ ਤਰ੍ਹਾਂ ਚੌਪ ਕਰ ਲਿਆ ਔਰ ਜਿਹੜੇ ਹਰੀ ਮਿਰਚ ਸੀ ਉਹ ਵੀ ਮੈਂ ਬਰੀਕ ਬਰੀਕ ਕੱਟ ਲਈ ਹੈ। ਹੁਣ ਅਸੀਂ ਰੈਸਪੀ ਸਟਾਰਟ ਕਰਨ ਲੱਗੇ ਹਾਂ ਤੇ ਤੁਸੀਂ ਬੜੇ ਧਿਆਨ ਨਾਲ ਦੇਖਣਾ ਇੱਕ ਇੱਕ ਚੀਜ਼ ਕਿ ਅਸੀਂ ਇਹ ਸਿਰਫ ਮੈਂ ਦੋ ਪਿਆਜ਼ ਲਏ ਨੇ। ਅਗਰ ਤੁਸੀਂ ਮਤਲਬ ਥੋੜੀ ਜਿਹੀ ਜਿਵੇਂ ਤੁਹਾਡੇ ਘਰ ਗੈਸਟ ਆ ਰਹੇ ਨੇ ਤੇ ਤੁਸੀਂ ਤਰੀ ਵਾਲੀ ਕੋਈ ਸਬਜ਼ੀਆਂ ਬਣਾਈਆਂ ਤਾਂ ਸਾਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ ਕੀ ਬਣਾਈਏ ਹੋਰ, ਤੇ ਇਹ ਸਿਮਲਾ ਮਿਰਚ ਤੇ ਪਿਆਜ਼ ਦੀ ਅਗਰ ਸਬਜ਼ੀ ਬਣਾਓਗੇ ਨਾ ਤੇ ਕਮਾਲ ਦੀ, ਵੈਸੇ ਤੁਹਾਡੀ ਤਾਰੀਫ ਕਰਦੇ ਰਹਿ ਜਾਣਗੇ ਸਭ ਗੈਸਟ ਵੀ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਇਹਨੂੰ ਗ੍ਰਾਈਂਡ ਕਰਾਂਗੇ। ਥੋੜ੍ਹੀਆਂ ਜਿਹੀ ਮੂੰਗਫਲੀ ਲੈਣੀ ਔਰ ਭੁੱਜੀ ਲੈਣੀ। ਅਗਰ ਤੁਸੀਂ ਕੱਚੀ ਲੈਣੀ ਹੈ ਤੇ ਤੁਸੀਂ ਉਹਦੇ ਵਿੱਚ ਥੋੜੀ ਜਿਹੀ ਉਹਨੂੰ ਫਰਾਈ ਕਰ ਲੈਣਾ, ਕਿਉਂਕਿ ਕੱਚੀ ਦਾ ਫਿਰ ਟੇਸਟ ਨਹੀਂ ਆਉਣਾ, ਤੇ ਉਹਨੂੰ ਫਰਾਈ ਜ਼ਰੂਰ ਕਰ ਲੈਣਾ ਇੱਕ ਵਾਰੀ। ਬਦਾਮ ਤੇ ਕਾਜੂ ਆਪਸ਼ਨਲ ਹੈ, ਅਗਰ ਤੁਸੀਂ ਪਾਣੇ ਨੇ ਪਾ ਦਿਓ, ਨਹੀਂ ਪਾਣੇ ਤਾਂ ਨਾ ਪਾਓ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਤੋਂ ਪਹਿਲੇ ਅਸੀਂ ਇੱਕ ਡੋਂਗੇ ਵਿੱਚ ਸਿਮਲਾ ਮਿਰਚ ਤੇ ਪਿਆਜ਼ ਪਾ ਲਾਂਗੇ। ਸਿਮਲਾ ਮਿਰਚ ਨੂੰ ਥੱਲੇ ਪਾਣਾ ਔਰ ਬਾਅਦ ਵਿੱਚ ਤੁਸੀਂ ਪਿਆਜ਼ ਪਾ ਦਿਓ। ਮੈਰੀਗੇਟ ਅਸੀਂ ਸਭ ਤੋਂ ਪਹਿਲੇ ਕਰਾਂਗੇ, ਜਦ ਤੱਕ ਅਸੀਂ ਤੜਕਾ ਲਗਾ ਰਹੇ ਹਾਂ ਇਹ ਮੈਰੀਗੇਟ ਕਰਾਂਗੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਥੋੜਾ ਜਿਹਾ ਨਮਕ ਜਾਏਗਾ, ਲੋੜ ਮੁਤਾਬਿਕ ਨਮਕ, ਸੁੱਕਾ ਧਨੀਆ ਔਰ ਗਰਮ ਮਸਾਲਾ। ਉਸ ਤੋਂ ਬਾਅਦ ਅਸੀਂ ਇੱਕ ਦੋ ਚਮਚ ਵਿੱਚ ਦਹੀਂ ਦੇ ਸੁੱਟਾਂਗੇ ਤਾਂ ਕਿ ਇਹ ਅੱਛੀ ਤਰ੍ਹਾਂ ਮਸਾਲਾ ਚਿਪਕ ਜਾਵੇ ਨਾਲ, ਠੀਕ ਹੈ ਜੀ। ਤੇ ਨਾਲ ਹੀ ਥੋੜਾ ਸੀ ਚਾਟ ਮਸਾਲਾ ਸੁੱਟਾਂਗੇ। ਹਾਂਜੀ, ਚਾਟ ਮਸਾਲਾ ਵੀ ਅਸੀਂ ਪਾ ਦਿੱਤਾ। ਤੇ ਹੁਣ ਅਸੀਂ ਜਿਹੜੀ ਗ੍ਰਾਈਂਡ ਕੀਤੀ ਹੈ ਮੂੰਗਫਲੀ, ਉਹ ਅਸੀਂ ਇਹਦੇ ਉੱਤੇ ਥੋੜਾ ਜਿਹਾ ਪਾ ਦੇਵਾਂਗੇ, ਠੀਕ ਹੈ ਜੀ। ਥੋੜਾ ਜਿਹਾ ਅਸੀਂ ਮਸਾਲੇ ਵਾਸਤੇ ਰੱਖ ਲੈਣਾ, ਕੁਛ ਅਸੀਂ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਹੱਥਾਂ ਦੇ ਨਾਲ ਮਿਕਸ ਕਰਨਾ, ਕਿਉਂਕਿ ਅਗਰ ਤੁਸੀਂ ਚਮਚੇ ਨਾਲ ਕਰੋਗੇ ਤੇ ਚਮਚੇ ਨਾਲ ਨਹੀਂ ਅੱਛੀ ਤਰ੍ਹਾਂ ਹੋਣਾ। ਇਹਦੇ ਵਿੱਚ ਤੁਸੀਂ ਥੋੜੀ ਹਲਦੀ ਵੀ ਪਾ ਸਕਦੇ ਹੋ ਕਲਰ ਕਰਨ ਵਾਸਤੇ, ਤੇ ਥੋੜੀ ਦੇਗੀ ਮਿਰਚ ਵੀ ਪਾ ਸਕਦੇ ਹੋ।
ਕਿਉਂਕਿ ਅਸੀਂ ਬਾਅਦ 'ਚ ਵੀ ਮਸਾਲੇ ਪਾਣੇ ਨੇ, ਇਸ ਵਾਸਤੇ ਅਸੀਂ ਥੋੜ੍ਹੇ ਜਿਹੇ ਪਾ ਦਿੱਤੇ ਨੇ। ਤੇ ਹੁਣ ਇਹਨੂੰ ਅਸੀਂ ਜਦ ਤੱਕ ਸਾਡਾ ਮਸਾਲਾ ਤਿਆਰ ਹੁੰਦਾ, ਅਸੀਂ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਵਾਂਗੇ, ਠੀਕ ਹੈ ਜੀ। ਹਾਂਜੀ, ਸਾਡਾ ਤੇਲ ਗਰਮ ਹੋ ਗਿਆ। ਹੁਣ ਅਸੀਂ ਰਾਈ ਤੇ ਜੀਰਾ ਪਾਵਾਂਗੇ ਸਭ ਤੋਂ ਪਹਿਲੇ, ਔਰ ਨਾਲ ਹੀ ਅਸੀਂ ਕੜੀ ਪੱਤਾ ਸੁੱਟ ਦੇਵਾਂਗੇ। ਇਹਨੂੰ ਅੱਛੀ ਤਰ੍ਹਾਂ ਭੁੱਜ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਟਮਾਟਰ, ਸੋਰੀ, ਅਦਰਕ ਤੇ ਲਸਣ ਦੀ ਪੇਸਟ ਪਾਵਾਂਗੇ। ਅਦਰਕ ਤੇ ਲਸਣ ਭੁੱਜਣ ਤੋਂ ਬਾਅਦ ਹੀ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ, ਠੀਕ ਹੈ ਜੀ। ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਜਦੋਂ ਲਸਣ ਭੁੱਜਦਾ, ਤੇ ਲਸਣ ਜ਼ਰੂਰ ਪਾਉਣਾ, ਲਸਣ ਤੋਂ ਬਿਨਾਂ ਸਬਜ਼ੀ ਦਾ ਟੇਸਟ ਨਹੀਂ ਆਉਣਾ। ਹਾਂਜੀ, ਹੁਣ ਅਸੀਂ ਇੱਕ ਚਮਚ ਵੇਸਣ ਦਾ ਸੁੱਟ ਦੇਵਾਂਗੇ। ਵੇਸਣ ਨੂੰ ਵੀ ਨਾਲ ਹੀ ਅਸੀਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਵੇਸਣ ਨੂੰ ਕੱਚਾ ਨਹੀਂ ਰਹਿਣ ਦੇਣਾ। ਜਿਉਂ ਹੀ ਸਾਡੇ ਮਸਾਲੇ ਭੁੱਜ ਜਾਂਦੇ, ਅਦਰਕ ਲਸਣ, ਤੇ ਨਾਲ ਹੀ ਅਸੀਂ ਵੇਸਣ ਵੀ ਪਾ ਦੇਣਾ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੇਸਣ ਸਾਡਾ ਭੁੱਜ ਗਿਆ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਜਦੋਂ ਅਸੀਂ ਪੰਜੀਰੀ ਬਣਾਉਂਦੇ ਹਾਂ ਨਾ ਵੇਸਣ ਵਾਲੀ, ਤੇ ਸੇਮ ਉਸ ਤਰ੍ਹਾਂ ਦੀ ਖੁਸ਼ਬੂ ਆ ਰਹੀ ਹੈ। ਹੁਣ ਅਸੀਂ ਹਰੀ ਮਿਰਚ ਤੇ ਟਮਾਟਰ ਪਾ ਦੇਵਾਂਗੇ। ਹਰੀ ਮਿਰਚ ਪਹਿਲੇ ਅਸੀਂ ਸੁੱਟਾਂਗੇ ਔਰ ਨਾਲ ਹੀ ਅਸੀਂ ਟਮਾਟਰ ਦੀ ਜੋ ਗ੍ਰੇਵੀ ਬਣਾਈ ਹੈ ਉਹ ਵੀ ਪਾ ਦਾਂਗੇ, ਠੀਕ ਹੈ ਜੀ। ਸਾਡਾ ਮਸਾਲਾ ਬਹੁਤ ਹੀ ਵਧੀਆ ਬਣ ਗਿਆ। ਇਹਨੂੰ ਭੁੱਜਣ ਦੇਵਾਂਗੇ ਦੋ ਮਿੰਟ, ਸਿਮ ਤੇ ਬਿਲਕੁਲ ਮਸਾਲਾ ਭੁੰਨਣਾ, ਜ਼ਿਆਦਾ ਜਲਦੀ ਨਹੀਂ ਕਰਨੀ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਇੱਧਰ ਦਹੀਂ ਤੇ ਮਲਾਈ ਦਾ ਥੋੜ੍ਹਾ ਘੋਲ ਲਿਆ। ਦੋ ਚਮਚ ਦਹੀਂ ਤੇ ਦੋ ਚਮਚ ਮੈਂ ਮਲਾਈ ਪਾਈ ਸੀ। ਹੁਣ ਇਹਦੇ ਵਿੱਚ ਅਸੀਂ ਸਾਰੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲੇ ਜਾਏਗੀ ਦੇਗੀ ਮਿਰਚ, ਚਿੱਲੀ ਫਲੇਕਸ, ਔਰ ਥੋੜ੍ਹਾ ਜਿਹਾ ਅਸੀਂ ਪਹਿਲੇ ਪਾ ਦਿੱਤਾ ਸੀ ਨਮਕ, ਹੁਣ ਥੋੜ੍ਹਾ ਜਿਹਾ ਅਸੀਂ ਹੋਰ ਪਾਵਾਂਗੇ। ਜ਼ਿਆਦਾ ਨਮਕ ਨਹੀਂ ਪਾਉਣਾ, ਬਾਅਦ ਵਿੱਚ ਤੁਸੀਂ ਚੈੱਕ ਕਰਕੇ ਹੋਰ ਪਾ ਸਕਦੇ ਹੋ। ਸੁੱਕਾ ਧਨੀਆ, ਹਲਦੀ ਪਾਊਡਰ ਔਰ ਗਰਮ ਮਸਾਲਾ, ਠੀਕ ਹੈ ਜੀ। ਔਰ ਜਿਹੜੀ ਸਾਡੇ ਕੋਲ ਮੂੰਗਫਲੀ ਦੀ ਤੇ ਬਦਾਮ ਦਾ ਬਚਿਆ ਹੋਇਆ ਸੀ ਮਟੀਰੀਅਲ, ਉਹ ਵੀ ਅਸੀਂ ਇਹਦੇ ਵਿੱਚ ਪਾ ਦੇਣਾ, ਸਾਰਾ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਸਾਲੇ ਨੂੰ। ਬਹੁਤ ਹੀ ਵਧੀਆ ਇਹ ਚੀਜ਼ ਬਣਦੀ ਹੈ। ਇੱਕ ਵਾਰੀ ਤੁਸੀਂ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਇਹ ਜਦੋਂ ਅਸੀਂ ਸਬਜ਼ੀ ਵਿੱਚ ਪਾਉਣਾ ਤੇ ਇਹਦਾ ਟੇਸਟ ਇੰਨਾ ਵਧੀਆ ਹੋ ਜਾਣਾ ਨਾ, ਬਿਲਕੁਲ ਜਿਵੇਂ ਸ਼ਾਹੀ ਪਨੀਰ ਬਣਿਆ ਹੁੰਦਾ ਜਾਂ ਹੋਟਲਾਂ 'ਚ ਰੈਸਟੋਰੈਂਟ 'ਚ ਬਣੀ ਹੁੰਦੀ ਸਬਜ਼ੀ, ਬਿਲਕੁਲ ਉਸ ਤਰ੍ਹਾਂ ਹੀ ਬਣੇਗੀ। ਨੋਨ ਵੈਜ ਨੂੰ ਵੀ ਪਿੱਛੇ ਛੁੱਟਦੀ ਹੈ ਸਬਜ਼ੀ, ਠੀਕ ਹੈ ਜੀ। ਤੁਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲੈਣਾ। ਹੁਣ ਅਸੀਂ ਇੱਧਰ ਥੋੜ੍ਹਾ ਜਿਹਾ ਵਿੱਚ ਪਾਣੀ ਪਾਵਾਂਗੇ, ਕਿਉਂਕਿ ਸਾਡੀ ਜਿਹੜੀ ਗ੍ਰੇਵ ਮਸਾਲਾ ਅੱਛੀ ਤਰ੍ਹਾਂ ਭੁੱਜ ਗਿਆ।
ਤੇ ਜਿਹਦੇ 'ਚ ਅਸੀਂ ਟਮਾਟਰ ਕੀਤੇ ਸੀ, ਅਸੀਂ ਉਸੇ ਨਾਲ ਹੀ ਥੋੜਾ ਪਾਣੀ ਪਾ ਦਿੰਦੇ ਹਾਂ। ਹਾਂਜੀ, ਮੈਂ ਥੋੜਾ ਜਿਹਾ ਪਾਣੀ ਪਾ ਦਿੱਤਾ ਔਰ ਜਿਹੜਾ ਅਸੀਂ ਹੁਣ ਦਹੀਂ ਦਾ ਘੋਲ ਬਣਾਇਆ, ਉਹ ਵੀ ਅਸੀਂ ਵਿੱਚ ਪਾ ਦੇਵਾਂਗੇ। ਦਹੀਂ ਵਾਲਾ ਸਾਰਾ ਮਸਾਲਾ ਅਸੀਂ ਵਿੱਚ ਪਲਟ ਦੇਵਾਂਗੇ, ਠੀਕ ਹੈ ਜੀ। ਹੁਣ ਇਹਨੂੰ ਵੀ ਦੋ ਮਿੰਟ ਭੁੰਨਾਂਗੇ। ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਅਸੀਂ ਬਿਲਕੁਲ ਸੁੱਕੀ ਨਹੀਂ ਬਣਾਉਣੀ ਸਬਜ਼ੀ, ਰਸਲੀ ਰਸਲੀ ਬਣਾਉਣੀ ਹੈ, ਗ੍ਰੇਵੀ ਵਾਲੀ। ਇਹ ਦੇਖੋ ਜੀ, ਸਾਡੀ ਗ੍ਰੇਵੀ ਕਿੰਨੀ ਵਧੀਆ ਬਣ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਗ੍ਰੇਵੀ ਦੇ ਨਾਲ ਹੀ ਦਿਲ ਕਰਦਾ ਪਿਆ ਕਿ ਪਰੌਂਠੀ ਜਾਂ ਫੁਲਕਾ ਖਾ ਲਈਏ। ਬਹੁਤ ਹੀ ਵਧੀਆ ਗ੍ਰੇਵੀ ਬਣਦੀ ਹੈ, ਜੇ ਹੋਰ ਵੀ ਤਿਆਰ ਹੋ ਰਹੀ ਹੈ। ਤੁਸੀਂ ਦੇਖਣਾ ਜ਼ਰਾ ਕਿੰਨੀ ਵਧੀਆ ਬਣ ਜਾਏਗੀ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਤਾਂ ਕਿ ਜਿਹੜਾ ਸਾਡਾ ਦਹੀਂ ਤੇ ਮਲਾਈ ਉਹ ਫਟ ਨਾ ਜਾਵੇ। ਨਾਲ ਨਾਲ ਹਿਲਾਉਂਦੇ ਰਹਿਣਾ, ਠੀਕ ਹੈ ਜੀ। ਅਗਰ ਤੁਹਾਨੂੰ ਥੋੜਾ ਰੈੱਡ ਕਲਰ ਹੋਰ ਕਰਨਾ ਤਾਂ ਤੁਸੀਂ ਦੇਗੀ ਮਿਰਚ ਹੋਰ ਪਾ ਸਕਦੇ ਹੋ, ਪਰ ਮੈਂ ਆਪਣੇ ਹਿਸਾਬ ਨਾਲ ਪਾਈ ਜਿੰਨੀ ਕੁ ਜ਼ਰੂਰਤ ਸੀਗੀ। ਹਰੀਆਂ ਮਿਰਚਾਂ ਵੀ ਮੈਂ ਤਿੰਨ ਪਾਈਆਂ, ਤੁਸੀਂ ਜ਼ਿਆਦਾ ਪਾਣੀਆਂ ਤਾਂ ਪਾ ਵੀ ਸਕਦੇ ਹੋ, ਕਿਉਂਕਿ ਇਹਦੇ 'ਚ ਹਰੀਆਂ ਮਿਰਚਾਂ ਦੇ ਨਾਲ ਅਸੀਂ ਚਿੱਲੀ ਫਲੇਕਸ ਵੀ ਪਾ ਦਿੱਤਾ ਤੇ ਸਾਡੀ ਜ਼ਿਆਦਾ ਫਿਰ ਸਪਾਈਸੀ ਬਣ ਜਾਏਗੀ ਸਬਜ਼ੀ। ਹਾਂਜੀ, ਤੁਸੀਂ ਇੱਥੇ ਗ੍ਰੇਵੀ ਦਾ ਨਮਕ ਚੈੱਕ ਕਰ ਸਕਦੇ ਹੋ, ਤੁਹਾਨੂੰ ਆਈਡੀਆ ਹੋ ਜਾਏਗਾ ਕਿ ਸਬਜ਼ੀ ਵਿੱਚ ਘੱਟ ਹੈ ਜਾਂ ਵੱਧ ਹੈ। ਤੇ ਅਗਰ ਤੁਹਾਨੂੰ ਘੱਟ ਲੱਗਦਾ ਤਾਂ ਪਾ ਸਕਦੇ ਹੋ, ਕਿਉਂਕਿ ਫਿਰ ਅਸੀਂ ਬਾਅਦ 'ਚ ਸਬਜ਼ੀ ਪਾ ਦੇਣੀ ਹੈ ਤੇ ਫਿਰ ਸਾਨੂੰ ਮੁਸ਼ਕਿਲ ਹੋ ਜਾਣਾ ਚੈੱਕ ਕਰਨਾ। ਤੁਸੀਂ ਚਮਚ 'ਚ ਪਾ ਕੇ ਥੋੜੀ ਗ੍ਰੇਵੀ ਨੂੰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਨਾਲ ਹੀ ਸਬਜ਼ੀ ਪਾ ਦੇਵਾਂਗੇ, ਜਿਹੜੀ ਅਸੀਂ ਮੈਰੀਨੇਟ ਕੀਤੀ ਹੋਈ ਹੈ। ਸਬਜ਼ੀ ਨੂੰ ਸਾਰੀ ਨੂੰ ਵਿੱਚ ਪਾ ਦੇਵਾਂਗੇ ਔਰ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਤੁਹਾਡੀ ਮਰਜ਼ੀ, ਤੁਸੀਂ ਗ੍ਰੇਵੀ ਵਾਲੀ ਬਣਾਉਣੀ ਹੈ ਜਾਂ ਸੁੱਕੀ ਬਣਾਉਣੀ ਹੈ, ਜੋ ਤੁਹਾਡੀ ਫੈਮਿਲੀ ਪਸੰਦ ਕਰਦੀ ਹੈ ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ। ਹੁਣ ਇਸ ਨੂੰ ਘੱਟ ਤੋਂ ਘੱਟ ਦਸ ਮਿੰਟ ਵਾਸਤੇ ਜਾਂ ਅੱਠ ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ ਤਾਂ ਕਿ ਇਹਨੂੰ ਆਰਾਮ ਨਾਲ ਪੱਕਣ ਦਿਓ, ਠੀਕ ਹੈ ਜੀ। ਸਿਮ ਤੇ ਰੱਖ ਦਿਓ ਔਰ ਇਹਨੂੰ ਪੱਕਣ ਦਿਓ ਥੋੜੀ ਦੇਰ। ਹਾਂਜੀ, ਹੁਣ ਅਸੀਂ ਸਬਜ਼ੀ ਚੈੱਕ ਕਰਾਂਗੇ। ਤੁਹਾਨੂੰ ਪਤਾ ਹੈ ਕਿ ਸ਼ਿਮਲਾ ਮਿਰਚ ਅਸੀਂ ਪੂਰੀ ਤਰ੍ਹਾਂ ਨਹੀਂ ਗਾਲਦੇ ਹੁੰਦੇ, ਇਹ ਪੰਜਾਹ ਪਰਸੈਂਟ ਹੀ ਗਾਲਦੇ ਹਾਂ, ਕਿਉਂਕਿ ਇਹ ਜਿਹੜੀ ਕੱਚੀ ਕੱਚੀ ਸ਼ਿਮਲਾ ਮਿਰਚ ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਬਣੀ ਹੈ। ਹੁਣ ਅਸੀਂ ਇਹਦੇ ਉੱਤੇ ਧਨੀਆ ਪਾਵਾਂਗੇ। ਅਗਰ ਤੁਸੀਂ ਸੁੱਕੀ ਬਣਾਉਣੀ ਹੈ, ਬਿਲਕੁਲ ਹੀ ਸੁਕਾਉਣਾ ਪਾਣੀ, ਇਹਦੀ ਗ੍ਰੇਵੀ ਬਿਲਕੁਲ ਵੀ ਨਹੀਂ ਬਣਾਉਣੀ। ਵੈਸੇ ਤਾਂ ਗਾੜੀ ਗਾੜੀ ਗ੍ਰੇਵੀ ਹੈ, ਇੰਨੀ ਪਤਲੀ ਨਹੀਂ ਹੈਗੀ, ਪਰ ਅਗਰ ਫਿਰ ਵੀ ਤੁਸੀਂ ਸੁਕਾਉਣਾ ਚਾਹੁੰਦੇ ਹੋ ਤਾਂ ਤੁਸੀਂ ਸੁਕਾ ਸਕਦੇ ਹੋ ਬਿਲਕੁਲ ਪਾਣੀ ਇਹਦੇ 'ਚ ਆਪਸ਼ਨਲ ਹੈ ਆਪਕੋ, ਠੀਕ ਹੈ ਜੀ। ਤੁਸੀਂ ਅਗਰ ਬਿਲਕੁਲ ਸੁੱਕੀ ਬਣਾਉਣਾ ਚਾਹੁੰਦੇ ਹੋ ਤਾਂ ਬਿਲਕੁਲ ਸੁੱਕੀ ਵੀ ਬਣਾ ਸਕਦੇ ਹੋ। ਹੁਣ ਅਸੀਂ ਉੱਤੇ ਧਨੀਆ ਪਾ ਦਾਂਗੇ।
ਕਿਉਂਕਿ ਮੈਂ ਥੋੜੀ ਗ੍ਰੇਵੀ ਵਾਲੀ ਰੱਖੀ ਹੈ, ਇਸ ਵਾਸਤੇ ਮੈਂ ਥੋੜਾ ਪਾਣੀ ਘੱਟ ਪਾਇਆ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਦੇਖੋ ਬਣ ਗਈ ਸਬਜ਼ੀ। ਤੇ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਨੀ ਹਾਂ। ਅਗਰ ਤੁਸੀਂ ਜ਼ਿਆਦਾ ਇਹਨੂੰ ਗਾਲਣਾ ਤੇ ਫਿਰ ਹੋਰ ਵੀ ਤੁਸੀਂ ਗਾਲ ਸਕਦੇ ਹੋ, ਪਰ ਵੈਸੇ ਜਿਹੜੀ ਖੜੀ ਖੜੀ ਬਣਦੀ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਮੈਂ ਦੇਖੋ ਜਿਵੇਂ ਉਸ ਦੇ ਲੱਛੇ ਤੁਹਾਨੂੰ ਨਜ਼ਰ ਆ ਰਹੇ ਨਾ ਪਿਆਜ਼ ਦੇ, ਤੇ ਇੰਝ ਹੀ ਦੇਖਣਾ ਤੁਸੀਂ ਜਦੋਂ ਸਰਵ ਕਰੋਗੇ ਤਾਂ ਬਹੁਤ ਹੀ ਵਧੀਆ ਲੱਗੇਗਾ। ਇਹ ਦੇਖੋ ਜੀ, ਗ੍ਰੇਵੀ ਜਿਹੜੀ ਗਾੜੀ ਗਾੜੀ ਹੈ, ਬਹੁਤ ਹੀ ਅੱਛੀ ਲੱਗ ਰਹੀ ਹੈ। ਅਗਰ ਤੁਸੀਂ ਬਿਲਕੁਲ ਸੁਕਾਉਣਾ ਚਾਹੁੰਦੇ ਤਾਂ ਆਪਸ਼ਨਲ ਹੈ, ਤੇ ਅਗਰ ਇਸ ਤਰ੍ਹਾਂ ਰੱਖਣਾ ਚਾਹੁੰਦੇ ਹੋ ਤੇ ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਲੱਗਦੀ ਹੈ। ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।